ਲੰਘੇ ਮਹੀਨੇ ਦੀ ਜਿਹੜੀ ਮਹਿੰਗਾਈ ਦਰ ਆ, ਉਹ ਸਟੈਟਸ Canada ਵੱਲੋਂ ਜਾਰੀ ਕੀਤੀ ਜਾਂਦੀ ਹੈ। ਔਰ ਇਸ ਵਾਰੀ ਜਿਹੜੀ ਇਨਫਲੇਸ਼ਨ ਦੇ ਅੰਕੜੇ ਆਏ, ਜਿਹੜੇ ਹੈਗੇ ਮਹਿੰਗਾਈ ਦਰ ਦੇ ਅੰਕੜੇ ਨੂੰ ਸੀਪੀਆਈ ਕਹਿੰਦੇ ਆ, ਇਸ ਤਰ੍ਹਾਂ ਇਨਫਲੇਸ਼ਨ ਦੇ ਜਿਹੜੇ ਦਰ ਆਉਂਦੀ ਆ ਉਹਨੂੰ, ਉਹ ਹੁਣ ਵੱਧ ਕੇ ਪਿਛਲੇ ਮਹੀਨੇ ਇੱਕ ਪੁਆਇੰਟ ਸੱਤ ਪਰਸੈਂਟ ਦੱਸੀ ਗਈ ਸੀ ਮਈ ਦੇ ਵਿੱਚ, ਤੇ ਹੁਣ ਜਿਹੜਾ ਮਹੀਨਾ ਲੱਗਿਆ ਜੂਨ ਦਾ, ਉਹਦੇ 'ਚ ਇਹ ਪੁਆਇੰਟ ਦੋ ਪਰਸੈਂਟ ਵੱਧ ਗਈ, ਅੱਗੇ ਨਾਲੋਂ ਇੱਕ ਪੁਆਇੰਟ ਨੌਂ ਪਰਸੈਂਟ ਤੇ ਦੱਸੀ ਗਈ ਹੈ। ਔਰ ਇਹਦੇ ਨਾਲ ਜਿਹੜੇ ਇਹੋ ਜਿਹੇ ਨੁਕਤੇ ਨੇ, ਇੱਕ ਮਹਿੰਗਾਈ ਦਰ ਦਾ, ਨਾਲ ਦੀ ਨਾਲ ਇਕਨੋਮੀ ਦੀ ਸਥਿਤੀ ਦਾ, ਨਾਲ ਦੀ ਨਾਲ ਜਿਹੜੀ ਹੈਗੀ ਆ ਅਨਇੰਪਲੋਇਮੈਂਟ ਰੇਟ ਹੈ ਜਿਹੜਾ, ਇਹਨਾਂ ਸਾਰਿਆਂ ਨੂੰ ਵੇਖ ਕੇ, ਹਾਲਾਤ ਨੂੰ ਵੇਖ ਕੇ ਜਿਹੜਾ ਬੈਂਕ ਆਫ Canada ਹੈਗਾ, ਉਹ ਫਿਰ ਫੈਸਲਾ ਲੈਂਦਾ ਕਿ ਜਿਹੜੀ ਵਿਆਜ ਦਰ ਹੈਗੀ ਆ ਬੈਂਕ ਦੀ, ਉਹਨੂੰ ਥੋੜਾ ਬਹੁਤ ਵਧਾਇਆ ਜਾਵੇ ਜਾਂ ਘਟਾਇਆ ਜਾਵੇ। ਬਹੁਤ ਸਮੇਂ ਤੋਂ ਦੋ ਤਿੰਨ ਮੀਟਿੰਗ ਜਦੋਂ ਪਹਿਲਾਂ ਬੈਂਕ ਆਫ Canada ਦੀਆਂ ਲੰਘ ਚੁੱਕੀਆਂ, ਜਦੋਂ ਇਹ ਮਹਿੰਗਾਈ ਦੀ ਦਰ ਜਿਹੜੀ ਉਹ ਬਿਲਕੁਲ ਸਥਿਰ ਰੱਖੀ ਗਈ, ਉਹਦੇ 'ਚ ਕੋਈ ਵਾਧਾ ਘਾਟਾ ਨਹੀਂ ਕੀਤਾ ਗਿਆ। ਪਰ ਪਿਛਲੇ ਸਮੇਂ 'ਚ ਸੋਚਿਆ ਜਾ ਰਿਹਾ ਸੀ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਕਿ ਸ਼ਾਇਦ ਜਿਹੜੀ ਹੁਣ ਮੀਟਿੰਗ ਹੋਣੀ ਹੈ ਤੀਹ ਜੁਲਾਈ ਨੂੰ, ਉਹਦੇ ਵਿੱਚ ਕੋਈ ਫਰਕ ਪਵੇ। ਪਰ ਜੋ ਜਿਹੜੇ ਇਹਨਾਂ ਦੇ ਅੰਕੜੇ ਦੱਸ ਰਹੇ ਆ ਸਭ ਪਾਸਿਆਂ ਤੋਂ, ਜਿਹੜੇ ਜਿੰਨੇ ਕੁ ਅੰਕੜਿਆਂ ਨੂੰ ਵੇਖ ਕੇ ਬੈਂਕ ਆਫ Canada ਨੇ ਫੈਸਲਾ ਲੈਣਾ ਹੁੰਦਾ, ਉਹਦੇ ਮੁਤਾਬਕ ਇਹ ਲੱਗਦਾ ਹੈ ਕਿ ਮਹਿੰਗਾਈ ਜਿਹੜਾ ਇਹ ਮਹਿੰਗਾਈ ਦੀ ਦਰ ਵੀ ਥੋੜ੍ਹੀ ਜਿਹੀ ਵੱਧ ਗਈ ਆ।